ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ 3200 ਸਕੁਅਰ ਫੁੱਟ ਦੀ ਕੋਠੀ, ਜੋ ਡਬਲ ਪੋਰਸ਼ਨ ਦੀ ਕੋਠੀ ਹੈ ਜੀ, ਬਹੁਤ ਸੋਹਣੀ। 2000 ਸਕੁਅਰ ਫੁੱਟ ਏਰੀਆ ਥੱਲੇ ਹੈ ਜੀ, 1200 ਉੱਪਰ ਬਣਿਆ ਹੋਇਆ ਜੀ। ਤੇ ਜੋ ਆਰਕੀਟੈਕਟ ਭਰਾ ਨੇ, ਉਹਨਾਂ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਡਿਜ਼ਾਈਨ ਕੀਤੀ ਹੈ ਇਹ, ਤਾਂ ਤੁਸੀਂ ਜਦੋਂ ਮਰਜ਼ੀ ਗੱਲ ਕਰ ਸਕਦੇ ਹੋ। ਆਹ ਦੇਖੋ, ਚਾਰ ਦੀਵਾਰੀ ਵੀ ਬਗਲੀ ਹੋਈ ਹੈ ਜੀ ਸਾਰੀ ਕੋਠੀ ਦੀ, ਤੇ ਬਹੁਤ ਸੋਹਣੀ ਤੇ ਬਹੁਤ ਖੁੱਲ੍ਹੀ ਕੋਠੀ ਹੈ। ਅੰਦਰ ਤੋਂ ਤੁਹਾਨੂੰ ਸਾਰੀ ਦਿਖਾਵਾਂਗੇ। ਤੇ ਇੱਕ ਵਾਰੀ ਆਪਾਂ ਝਾਤ ਮਾਰੋ ਫਰੰਟ ਤੋਂ, ਐਲੀਵੇਸ਼ਨ ਬਹੁਤ ਘੈਂਟ ਹੈ ਜੀ ਕੋਠੀ ਦਾ। ਅੰਦਰ ਤੋਂ ਪਲਾਸਟਰ ਦਾ ਕੰਮ ਚੱਲੀ ਜਾਂਦਾ ਕੋਠੀ ਦੇ ਵਿੱਚ, ਤੇ ਬਾਹਰਲਾ ਫਰੰਟ ਲੁੱਕ ਬਹੁਤ ਸੋਹਣੀ ਹੈ ਜੀ। ਤੇ ਅੰਦਰ ਪਲਾਸਟਰ ਲਗਭਗ ਹੋਣ ਵਾਲਾ ਹੀ ਹੈ, ਉੱਪਰਲੇ ਪੋਰਸ਼ਨ ਤੇ ਹੋਈ ਜਾਂਦਾ ਜੀ, ਤੇ ਨੀਚੇ ਵਾਲੇ ਤੇ ਸਾਰੇ ਤੇ ਕਰਤਾ। ਤੇ ਆਪਾਂ ਪੋਰਚ ਵਿੱਚੋਂ ਦੀ ਆਪਾਂ ਐਂਟਰ ਹੋਏ ਹਾਂ ਜੀ। ਪੋਰਚ ਬਹੁਤ ਖੁੱਲ੍ਹਾ ਦੇਖੋ। ਪੋਰਚ ਤੋਂ ਮੇਨ ਗੇਟ ਹੈ ਜੋ ਐਂਟਰੀ ਗੇਟ ਪੋਰਚ ਵਾਲੀ ਸਾਈਡ ਤੋਂ ਆ। ਤਾਂ ਲੈਫਟ ਸਾਈਡ ਤੇ ਜਦੋਂ ਆਪਾਂ ਐਂਟਰ ਹੋਏ ਹਾਂ ਤਾਂ ਇੱਕ ਰੂਮ ਆ ਗਿਆ ਜੀ। ਇਹਨੂੰ ਆਪਾਂ ਡਰਾਇੰਗ ਰੂਮ ਕਹਿ ਸਕਦੇ ਹਾਂ। ਜ਼ਿਆਦਾਤਰ ਕੋਠੀਆਂ ਦੇ ਇੱਥੇ ਹੀ ਹੁੰਦਾ ਡਰਾਇੰਗ ਰੂਮ, ਜਦੋਂ ਆਪਾਂ ਐਂਟਰ ਹੁੰਦੇ ਹਾਂ, ਜਾਂ ਰਾਈਟ ਸਾਈਡ ਜਾਂ ਲੈਫਟ ਸਾਈਡ। ਇਹ ਬਹੁਤ ਖੁੱਲ੍ਹਾ ਬਣਿਆ ਹੋਇਆ ਜੀ ਤੇ ਖੁੱਲ੍ਹੇ ਖੁੱਲ੍ਹੇ ਰੂਮ ਬਣੇ ਹੋਏ ਆ ਜੀ ਕੋਠੀ ਦੇ ਵਿੱਚ। ਤੇ ਤੁਹਾਨੂੰ ਇਹਦਾ ਵੀ ਅਲੱਗ ਤੋਂ ਇੱਕ ਨਕਸ਼ਾ, ਜੋ ਇਹ ਵੀ ਅਲੱਗ ਜਿਹੇ ਤੋਂ ਬਣਿਆ ਹੋਇਆ ਸਾਰਾ, ਉਹਦੇ 'ਚ ਤੁਸੀਂ ਦੇਖੋ, ਸਾਰਾ ਕਨਸੈਪਟ ਦਿਖਾਉਂਦੇ ਆ। ਰਾਈਟ ਸਾਈਡ ਤੇ ਆਪਾਂ ਨੂੰ ਜਿਹੜਾ ਬੈੱਡਰੂਮ ਹੈ ਜੀ, ਆਪਾਂ ਇਹਦੇ 'ਚ ਐਂਟਰ ਹੋਏ ਆ। ਇਹਦੇ 'ਚ ਇੱਕ ਡਰੈਸਿੰਗ ਰੂਮ ਆ ਗਿਆ ਤੇ ਇੱਧਰ ਵਾਸ਼ਰੂਮ ਆ ਗਿਆ ਜੀ। ਜਿਹੜਾ ਇਹ ਵਾਸ਼ਰੂਮ ਹੈ, ਇਹ ਲੌਬੀ ਦੇ ਨਾਲ ਵੀ ਅਟੈਚ ਹੈ ਤੇ ਇਹ ਬੈੱਡਰੂਮ ਦੇ ਨਾਲ ਵੀ ਅਟੈਚ ਹੈ। ਆਹ ਦੇਖੋ, ਇਹਦਾ ਦੂਸਰਾ ਗੇਟ ਉਧਰ ਆਪਾਂ ਤੁਹਾਨੂੰ ਦਿਖਾਇਆ ਸੀ, ਉਹ ਲੌਬੀ ਦੇ ਵਿੱਚ ਹੈ। ਤੇ ਇੱਧਰ ਪੌੜੀਆਂ ਦੇ ਨੀਚੇ ਉਹ ਦੇਖੋ ਉਧਰਲੇ ਪਾਸੇ, ਇਹ ਵਾਸ਼ਰੂਮ ਦਾ ਇੱਕ ਗੇਟ ਇੱਧਰਲੇ ਪਾਸੇ ਹੈ ਜੀ। ਇਹ ਲੌਬੀ ਨਾਲ ਵੀ ਅਟੈਚ ਹੈ, ਇੱਧਰੋਂ ਵੀ ਯੂਜ਼ ਕਰ ਸਕਦੇ ਹਾਂ, ਬੈੱਡਰੂਮ ਵਾਲੇ ਪਾਸੋਂ ਵੀ ਯੂਜ਼ ਕਰ ਸਕਦੇ ਹਾਂ ਆਪਾਂ। ਤੇ ਆ ਜਾਓ ਜੀ, ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਇੱਕ ਇੱਧਰ ਆ ਗਿਆ ਜੀ, ਇਹ ਪੂਜਾ ਪਾਠ ਵਾਸਤੇ ਆਪਣਾ ਜੋ ਆਪਾਂ ਕਹਿ ਦਿੰਦੇ ਹਾਂ, ਰੂਮ ਬਣਿਆ ਹੋਇਆ ਜੀ ਪੂਜਾ ਪਾਠ ਵਾਸਤੇ। ਅੱਜ ਕੱਲ੍ਹ ਹਰ ਇੱਕ ਕੋਠੀ ਦੇ ਵਿੱਚ ਇਹ ਸੈਪਰੇਟ ਇੱਕ ਅਲੱਗ ਤੋਂ ਰੂਮ ਰੱਖਿਆ ਜਾਂਦਾ। ਤੇ ਆਹ ਹੈਗਾ ਜੀ ਦੂਸਰੇ ਬੈੱਡਰੂਮ ਵਾਸਤੇ। ਆਹ ਜਿਹੜਾ ਤੁਹਾਨੂੰ ਦਿਖਾਇਆ ਸੀ ਏਰੀਆ, ਇਹ ਵਾਸ਼ ਬੇਸਿਨ ਦਾ ਏਰੀਆ ਜੀ, ਤੇ ਨਾਲ ਆਹ ਬੈੱਡਰੂਮ ਆ ਗਿਆ ਅਟੈਚ। ਤੇ ਇਹਦੇ 'ਚ ਇੱਕ ਕਾਰਨਰ ਵਿੰਡੋ ਹੈ ਜੀ। ਇਹ ਬੈੱਡਰੂਮ ਥੋੜ੍ਹਾ ਜਿਹਾ ਪਿੱਛੇ ਨੂੰ ਹਟ ਕੇ ਆ, ਤਾਂ ਕਿ ਇੱਥੋਂ ਵੀ ਗੇਟ ਤੇ ਆਪਣੀ ਨਿਗਾਹ ਵੱਜ ਸਕੇ ਬੈੱਡਰੂਮ ਦੇ ਵਿੱਚੋਂ ਵੀ। ਕਾਰਨਰ ਵਿੰਡੋ ਦਿੱਤੀ ਗਈ ਹੈ ਇਹਨੂੰ। ਤੇ ਇੱਕ ਇਹਦੇ 'ਚ ਵਾਸ਼ਰੂਮ ਅਟੈਚ ਕੀਤਾ ਗਿਆ ਜੀ। ਆਹ ਦੇਖੋ, ਇਹ ਵੀ ਖੁੱਲ੍ਹਾ ਵਾਸ਼ਰੂਮ ਹੈ। ਤੇ ਆਹ ਏਰੀਆ, ਇਹ ਵਾਸ਼ ਬੇਸਿਨ ਦਾ ਏਰੀਆ ਆ ਗਿਆ ਜੀ। ਤੇ ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ। ਆਹ ਆਪਾਂ ਗੈਲਰੀ ਕਹਿ ਸਕਦੇ ਹਾਂ ਜੀ ਇਹਨੂੰ। ਜ਼ਿਆਦਾਤਰ ਕੋਠੀਆਂ ਵਿੱਚ ਲੌਬੀ ਸਾਰਾ ਏਰੀਆ ਛੱਡਿਆ ਹੁੰਦਾ। ਆਹ ਗੈਲਰੀ ਹੈ ਜੋ ਗੈਲਰੀ ਛੱਡੀ ਹੋਈ ਹੈ, ਪਿੱਛੇ ਨੂੰ ਇੱਕ ਗੇਟ ਹੈ ਇਹਦਾ ਜੀ, ਇੱਕ ਵਿੰਡੋ ਲੱਗ ਕੇ, ਤੇ ਨਾਲ ਹੀ ਇਹਦੇ ਇੱਕ ਕਿਚਨ ਦਾ ਏਰੀਆ। ਕਿਚਨ ਇੱਥੇ ਇਸ ਕੋਠੀ ਦੇ ਵਿੱਚ ਵੀ ਕਿਚਨ ਪਿੱਛੇ ਵਾਲੀ ਸਾਈਡ ਹੈ ਜੀ, ਬੈਕ ਸਾਈਡ ਤੇ ਆ, ਜੋ ਪਿੱਛੇ ਕੋਠੀ ਦੇ ਜਗ੍ਹਾ ਛੱਡੀ ਹੋਈ ਆ ਦੇਖੋ। ਤੇ ਇਹਦੇ 'ਚ ਕਾਰਨਰ ਵਿੰਡੋ ਲੱਗੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੇਖੋ, ਆਹ ਕਾਰਨਰ ਵਿੰਡੋ ਹੈ, ਇੱਥੇ ਪਿੱਛੇ ਵੀ ਨਿਗਾਹ ਵੱਜ ਸਕੇ। ਆਹ ਕੋਠੀ ਦੇ ਪਿਛਲੇ ਪਾਸੇ ਸਾਰੀ ਜਗ੍ਹਾ ਇੱਧਰਲੇ ਪਾਸੇ ਛੱਡੀ ਹੋਈ, ਉਧਰ ਵੀ ਗੇਟ ਰੱਖਿਆ ਹੋਇਆ। ਤੇ ਬਹੁਤ ਵਧੀਆ ਨਕਸ਼ਾ ਲੱਗਿਆ ਭਰਾਵੋ, ਤੁਸੀਂ ਵੀ ਦੱਸਿਓ ਕਮੈਂਟਾਂ 'ਚ ਕਿਵੇਂ ਲੱਗਿਆ ਤੁਹਾਨੂੰ ਨਕਸ਼ਾ। ਤੁਸੀਂ ਬਾਕੀ ਦੇਖ ਲਿਆ ਹੋਣਾ ਸਾਰੇ ਹੀ ਵੀ ਦੋ ਬੈੱਡਰੂਮ ਆ ਗਏ ਇੱਧਰ, ਤੇ ਇੱਕ ਡਰਾਇੰਗ ਰੂਮ ਦਾ ਏਰੀਆ ਆ ਗਿਆ, ਤੇ ਇੱਕ ਕਿਚਨ ਦਾ ਏਰੀਆ ਆ ਗਿਆ, ਤੇ ਵਿਚਾਲੇ ਨਾਲ ਗੈਲਰੀ ਦਾ ਏਰੀਆ ਆ ਗਿਆ। ਤੇ ਆਪਾਂ ਉੱਪਰਲੇ ਪੋਰਸ਼ਨ ਦਿਖਾਉਣੇ ਤੁਹਾਨੂੰ ਉੱਪਰਲਾ। ਤੇ ਇਹ ਆ ਗਿਆ ਜੀ ਸਾਈਡ ਤੋਂ ਵਿੰਡੋ ਰੋਸ਼ਨੀ ਵਾਸਤੇ, ਸ਼ੀਸ਼ਾ ਲੱਗ ਜਾਣਾ ਇੱਧਰੋਂ। ਤੇ ਉੱਪਰ ਆ ਗਏ ਜੀ ਆਪਾਂ।
ਉੱਪਰ ਤੋਂ ਆਪਾਂ ਇੱਧਰ ਐਂਟਰ ਹੋਏ ਹਾਂ ਜੀ, ਇਹ ਵਾਸ਼ਰੂਮ ਦਾ ਏਰੀਆ ਆ ਗਿਆ ਜੀ ਸਾਰਾ। ਆਹ ਦੇਖੋ, ਆਹ ਦੇਖੋ ਜੀ, ਇਹ ਬਾਹਰ ਤੋਂ ਜਿਵੇਂ ਆਪਾਂ ਨੀਚੇ ਦੇਖਿਆ ਸੀਗਾ ਜੀ, ਬੈੱਡਰੂਮ ਨਾਲ ਵੀ ਅਟੈਚ ਸੀਗਾ, ਗੈਲਰੀ ਨਾਲ, ਲੌਬੀ ਨਾਲ ਵੀ ਅਟੈਚ ਸੀਗਾ। ਇੱਧਰੋਂ ਆਹ ਬੈੱਡਰੂਮ ਨਾਲ ਇਹ ਅਟੈਚ ਹੈਗਾ। ਉੱਧਰੋਂ ਇੱਕ ਪਾਸੇ ਪੌੜੀਆਂ ਤੋਂ ਚੜ੍ਹਨ ਸਾਰ ਵੀ ਆਪਾਂ ਇਹਦੇ 'ਚ ਵੜ ਸਕਦੇ ਹਾਂ, ਗੇਟ ਲੱਗਿਆ ਹੋਇਆ, ਤੇ ਇੱਧਰੋਂ ਆਪਾਂ ਬੈੱਡਰੂਮ ਦੇ ਵਿੱਚੋਂ ਵੀ ਯੂਜ਼ ਕਰ ਸਕਦੇ ਹਾਂ ਇਹਨੂੰ। ਬਹੁਤ ਵਧੀਆ ਨਕਸ਼ਾ ਬਣਾਇਆ ਬਾਈ ਨੇ। ਤੇ ਭਰਾ, ਆਰਕੀਟੈਕਟ ਭਰਾ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਇਸ ਕੋਠੀ ਬਾਰੇ। ਤਾਂ ਤੁਸੀਂ ਆਪਣਾ ਵੀ ਘਰ ਦਾ ਨਕਸ਼ਾ ਬਣਵਾਉਣਾ ਤਾਂ ਤੁਸੀਂ ਬਣਵਾ ਸਕਦੇ ਹੋ। ਆਹ ਦੇਖੋ ਜੀ, ਆਹ ਬਰਾਂਡੇ ਵਾਲਾ ਏਰੀਆ ਬਾਹਰਲੇ ਪਾਸੇ। ਦੋਸਤੋ, ਇੱਕ ਤੁਹਾਨੂੰ ਅਸੀਂ ਪੁੱਛਦੇ ਹੁੰਦੇ ਹਾਂ ਜ਼ਿਆਦਾਤਰ ਵੀ ਇੱਥੇ ਜਾਲੀ ਲੱਗੇ ਜਾਂ ਇੱਥੇ ਗਰਿੱਲ ਲੱਗੇ। ਲਗਭਗ ਜਾਲੀ ਲੱਗ ਰਹੀ ਹੈ ਅੱਜ ਕੱਲ੍ਹ ਤੇ ਇਹ ਲਾਉਣ ਵਾਲੀ ਰਹਿੰਦੀ ਆ। ਤੁਸੀਂ ਵੀ ਆਪਣੀ ਰਾਏ ਦਿਓ ਵੀ ਪਾਵਿਆਂ ਨਾਲ ਸੋਹਣੀ ਲੱਗਣੀ ਹੈ ਜਾਂ ਜਾਲੀਆਂ ਨਾਲ ਕੋਠੀ। ਤੇ ਬਹੁਤ ਵਧੀਆ ਖੁੱਲ੍ਹੇ ਤਰੀਕੇ ਦੇ ਰੂਮ ਬਣੇ ਹੋਏ ਆ ਜੀ। ਤੇ ਇੱਕ ਆ ਗਿਆ ਜੀ ਇੱਧਰਲੇ ਪਾਸੇ ਰੂਮ, ਤੇ ਉੱਪਰ ਵੀ ਬੈੱਡਰੂਮ ਆ ਗਿਆ ਜੀ ਇਹ ਅਲੱਗ ਤੋਂ। ਦੋ ਬੈੱਡਰੂਮ ਆ ਗਏ ਜੀ ਉੱਪਰਲੇ ਪਾਸੇ। ਤੇ ਆਹ ਦੇਖੋ ਜੀ, ਬਹੁਤ ਵਧੀਆ ਲੱਗਿਆ ਨਕਸ਼ਾ ਦੋਸਤੋ, ਵੀਡੀਓ ਦੇਖ ਕੇ ਸ਼ੇਅਰ।